ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਆ ਬਾਈ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਸੇਲ ਆ ਜੀ, ਤਾਜ਼ਾ ਸੂਇਆ ਨਗ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਤਸੱਲੀ ਪਰਖ ਤੁਸੀਂ ਕਰਨੀ ਆ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਬਾਈ?
ਇਕਿਆਸੀ ਨੌਂ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਮਾਲਕਾਂ ਨੇ ਤਾਂ ਦੂਜਾ ਦੱਸਿਆ ਜੀ, ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਹਨਾ ਜੀ, ਵੀ ਐਵੇਂ ਆਪਾਂ ਹੁਣ ਸੂਏ ਪਿੱਛੇ ਕੋਈ ਜਦਾਈ ਨਹੀਂ ਕਰਦੇ ਹਨਾ ਜੀ।
ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ।
ਜੇ ਤਾਂ ਆਪਣੇ ਘਰ ਦੀ ਹੋਵੇ ਫਿਰ ਤਾਂ ਆਪਾਂ ਕਰ ਗਏ ਜੀ।
ਠੀਕ ਆ ਬਾਈ, ਕਦੋਂ ਸੂਈ ਹੈ ਜੀ ਇਹ?
ਹਾਂਜੀ, ਅੱਜ ਇਹਨੂੰ ਤੀਜਾ ਦਿਨ ਆ ਬਾਈ।
ਬੱਚਾ ਕੀ ਦਿੱਤਾ?
ਬੱਚਾ ਵੱਛਾ ਬਾਈ।
ਮਗਰ ਬੱਚਾ ਬੱਚਾ ਸੀਮਨ ਚੰਗਾ ਲੱਗਿਆ ਸੀ, ਬੱਚਾ ਦੇ ਗਈ ਗੱਲ ਕਰ।
ਹਾਂਜੀ।
ਚਲੋ ਕੋਈ ਗੱਲ ਨਹੀਂ। ਹੁਣ ਬਾਈ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਆ?
ਭਾਂਡੇ ਵਾਲਾ ਬੋਲਾ ਬਾਈ ਚੌਦਾਂ ਪੰਦਰਾਂ ਕਿਲੋ ਹੋਊਗਾ।
ਜੋਕ ਕੇ ਦੇ ਦਾਂਗੇ।
ਹਾਂ, ਵੀ ਐਵੇਂ ਮੈਂ ਤੈਨੂੰ ਮੰਨ ਲਾ ਵੀਹ ਕਹੀ ਜਾਵਾਂ, ਅਠਾਰਾਂ ਕਹੀ ਜਾਵਾਂ, ਉਹ ਕੋਈ ਫਾਇਦਾ ਨਹੀਂ ਬਾਈ।
ਠੀਕ ਆ ਬਾਈ, ਥਣਾਂ ਦੀ ਓਕੇ ਆ ਜੀ?
ਹਾਂਜੀ ਬਾਈ, ਚੁਆਈ ਤਾਂ ਬਾਹਲੀ ਚੰਗੀ ਲੱਗੀ ਕਰਮਾਂ ਵਾਲੀ ਨੂੰ।
ਕੋਈ ਭੂਰ ਛਿੱਟਾ ਨਹੀਂ?
ਮੈਂ ਨਾ ਜਮਾਂ ਹੀ ਨਹੀਂ ਬਾਈ, ਬੂਠੇ ਜਿੰਨੀ ਮੋਟੀ ਚੁਆਈ ਬਾਈ।
ਠੀਕ ਆ ਜੀ। ਕਿੰਨਾ ਕੁ ਕਿੰਨਾ ਕੁ ਪਾਜੂ ਬਾਈ ਦੁੱਧ?
ਬਾਈ ਮਾਲਕ ਤਾਂ ਆਂਦੇ ਸੀਗੇ ਜ਼ਿਆਦੇ, ਪਰ ਆਪਾਂ ਗਰਮੀ ਦੇ ਹਿਸਾਬ ਨਾਲ ਆਨੇ ਆ ਵੀ ਬਾਹਲਾ ਤਾਂ ਨੀਗਾ, ਮੰਨ ਲਾ ਵੀਹ ਬਾਈ ਕਿਲੋ ਦੁੱਧ ਕੋਈ ਬਾਹਲਾ ਨਹੀਂ ਏਡੀ ਗਾਂ।
ਬਾਹਲਾ ਨਹੀਂ।
ਹਾਂਜੀ।
ਸਹੀ ਗੱਲ ਹੈ। ਤੋਰ ਕੇ ਦਿਖਾ ਦੇ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਦੂਜੇ ਕਹਿ ਕੇ ਦਿੱਤੀ ਹੈ ਜੀ, ਤੁਸੀਂ ਚਾਹੇ ਤੀਜੇ ਮੰਨ ਲਿਓ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ, ਨਰਕ ਪਰਖ ਤੁਸੀਂ ਕਰਨੀ ਹੈ।
ਹੋਰ ਤੇ
ਕੱਦ ਕਾਠ ਦੇ ਪੱਖ ਤੋਂ ਪੂਰੀ ਵੱਡੀ ਆ ਜੀ ਵੈੜ, ਦੇਖ ਸਕਦੇ ਹੋ। ਤੀਜਾ ਦਿਨ ਹੋ ਗਿਆ ਸੂਈ ਨੂੰ। ਜਿਹੜਾ ਬੌਲਾ ਭਾਂਡੇ ਵਾਲਾ ਤਿਆਰ ਆ ਜੀ, ਉਹ ਚੌਦਾਂ ਤੋਂ ਪੰਦਰਾਂ ਕਿਲੋ ਆ ਜੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਟਾਈਮ ਚੋ ਲਿਓ, ਤਸੱਲੀ ਤੁਸੀਂ ਕਰਨੀ ਆ। ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਬਾਕੀ ਜਦੋਂ ਚਵਾਈ ਕਰ ਲੈਣੀ ਆ ਤੇ ਫਿਰ ਤਾਂ ਟੈਨਸ਼ਨ ਹੀ ਨਹੀਂ ਥਣਾਂ ਦੀ, ਬਰੋਬਰ ਖੜ ਜੀ ਬਾਈ ਕੇਰਾਂ। ਕਈਆਂ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਬਈ ਹਾਈਟ ਦੱਸ ਦਿਆ ਕਰੋ, ਤੇ ਹੁਣ ਤੁਸੀਂ ਹਾਈਟ ਦਾ ਅੰਦਾਜ਼ਾ ਆਪ ਹੀ ਲਾ ਲਿਓ ਕਿ ਬਾਈ ਦੇ ਮੋਢੇ ਤੋਂ ਵੀ ਪੂਰਾ ਤਾਂ ਹੀ ਜਾਂਦੀ ਆ।
ਨਾ ਬਾਈ,
ਮੌਸਮ ਗਰਮੀ ਦਾ ਚੱਲੀ ਜਾਂਦਾ ਜੀ, ਜੇ ਤਾਂ ਹੁੰਦਾ ਸਿਆਲ ਫਿਰ ਤਾਂ ਦੁੱਧ ਕਰਮ ਵਾਲੀ ਤੋਂ ਜਿੰਨਾ ਮਰਜ਼ੀ ਲੈ ਲੈਂਦੇ। ਬਾਈ ਕਹਿੰਦਾ ਵੀਹ ਬਾਈ ਕਿਲੋ ਕੋਈ ਬਾਹਲਾ ਨਹੀਂ, ਤੇ ਬਾਹਲਾ ਹੈ ਵੀ ਨਹੀਂ ਜਿਹੜੇ ਹਿਸਾਬ ਨਾਲ ਕੱਦ ਵਜਨ ਆ, ਦੇ ਵੀ ਦੇਊਗੀ।
ਅੱਧ ਤਾਂ ਲੈ ਬਾਈ ਮੋਢੇ ਤੋਂ ਤਾਂ ਹੁੰਦੀ ਆ।
ਲਓ ਜੀ ਹਾਈਟ ਚੈੱਕ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਬਾਕੀ ਕੋਈ ਫੋਟ ਨਹੀਂ, ਸ਼ਾਖ ਨਹੀਂ। ਇੱਧਰਲੀ ਸਾਈਡ ਤੋਂ ਵੀ ਆਪਾਂ ਦਿਖਾ ਦਿੰਨੇ ਆ ਜੀ ਤੁਹਾਨੂੰ, ਬਾਕੀ ਕੋਈ ਭੂਰ ਨਹੀਂ, ਛਿੱਟਾ ਨਹੀਂ, ਸੋਹਣਾ ਸਾਈਜ਼ ਥਣਾਂ ਦਾ। ਇੱਧਰਲੇ ਪਾਸੋਂ ਚੈੱਕ ਕਰ ਲਓ।
ਆ ਵੈਸੇ ਹੀ ਹਨਾ ਬਾਈ, ਮਾੜੀ ਜਿਹੀ ਬੂਬੀ ਜੀ ਆ, ਵੈਸੇ ਹੀ ਆ, ਹੈ ਵੀ ਮੱਕੀ ਦੇ ਦਾਣੇ ਜਿੱਡੀ ਆ ਜੀ।
ਇਹਦਾ ਵੈਸੇ ਹੀ ਆ ਬਾਈ, ਚਾਹੇ ਇਹਦਾ ਤਾਂ ਸੁਰਾਖ ਹੀ ਹੈ ਨਹੀਂ ਬਾਈ। ਹਾਂਜੀ।
ਮੁੱਲ ਬਾਈ ਇਹਦਾ ਲੈ ਲੈਣ ਦੇਣ ਵਾਲਾ ਜੀ?
ਮੁੱਲ ਬਾਈ ਲੈਣ ਦੇਣ ਵਾਲਾ ਪਝੱਤਰ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਹੋ ਜੂ ਲੱਸ ਕੇ?
ਹਾਂ ਹਾਂ ਬਾਈ, ਮਾਣ ਤਾਣ ਮੰਨ ਲਾ ਵੀ ਚਲੋ ਆਪਾਂ ਮੁੱਲ ਕਰਤਾ ਯਾਰ ਬਾਈ, ਕੋਈ ਪੰਜ ਲਾਵੇ ਪੰਜਾਹ ਲਾਵੇ, ਅਗਲੇ ਨੇ ਆਪਦੀ ਸਮਝ ਨਾਲ ਲਾਉਣੇ ਆ।
ਆਪਦੇ ਸਾਹਮਣੇ ਲਾਉਣੇ ਆ ਜੀ।
ਠੀਕ ਆ, ਆਪਾਂ ਆਪਦੀ ਪੁੱਗੀ ਵੇਚਣੀ ਆ।
ਸਹੀ ਗੱਲ ਹੈ ਜੀ।
ਠੀਕ ਆ ਨਹੀਂ?
ਪਝੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ।
ਬਾਕੀ ਬਾਈ ਆਇਆ ਵੀ ਇਹ ਤਾਂ ਭਲਾ ਭੁਲਾ ਵੀ ਭਲਾ।
ਸਹੀ ਗੱਲ, ਥੋੜੀ ਜਿਹਾ ਭਲਾ ਕਰੀ ਬੈਠੀ ਆ ਇਹ ਤਾਂ।
ਹਾਂਜੀ।
ਚਲੋ ਬਾਈ ਹੌਲੀ ਹੌਲੀ ਘਟਦੀਆਂ ਜਾਂਦੀਆਂ, ਚਾਰ ਪੰਜ ਦਿਨਾਂ ਚ ਘਟ।
ਬਾਕੀ ਆਏ ਆ ਭਲਾ ਭਲਾ ਕਰਨਗੇ ਫੇਰ ਹੀ ਦੁੱਧ ਤੇ ਆਉਣਾ ਬਾਈ ਇਹਨੇ।
ਸਹੀ ਗੱਲ ਹੈ ਜੀ।
ਹਾਂਜੀ।
ਪਝੱਤਰ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ, ਜਿਹਨੂੰ ਸਮਝ ਪੈਂਦੀ ਹੈ ਜੀ, ਤਸੱਲੀ ਤੁਸੀਂ ਕਰਨੀ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ।
ਆਵੇ ਬਾਈ ਨਾੜੂਆ ਵੀ ਨਾਲ ਆ, ਕਈ ਵਾਰੀ ਅਗਲਾ ਐਵੇਂ ਕਹਿ ਦਿੰਦਾ ਵੀ ਕੱਚਾ ਪਿਆ ਜੇ ਨਾੜੂਆ ਵੀ।
ਬਾਕੀ ਨਾੜੂਆ ਬੱਚੇ ਦਾ ਨਾਲ। ਸਹੀ ਗੱਲ ਹੈ ਜੀ। ਧੰਨਵਾਦ।